ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਪਿੰਡ ਗੁਰੂ ਸਾਹਿਬ ਦੇ ਵਿੱਚ, ਤੇ ਗੁਰੂ ਸਾਹਿਬ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਸਾਦਿਕ ਤੋਂ ਸਿੱਧੀ ਸੜਕ ਆਉਂਦੀ ਆ, 18-19 ਕਿਲੋਮੀਟਰ ਦੀ ਸਾਦਿਕ ਤੋਂ ਦੂਰੀ ਪੈਂਦੀ ਹੈ ਇਸ ਪਿੰਡ ਨੂੰ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਂਕ ਆ ਜਿਹੜਾ ਮਿੱਤਰੋ ਟੌਪ ਦੇ ਕਲਾਸ ਆ। ਨੀਲੀ ਰਾਵੀ ਨਸਲ ਦੀਆਂ ਮੱਝਾਂ, ਸਾਹੀਵਾਲ ਗਾਵਾਂ, ਗਿਰ ਗਾਵਾਂ ਇਸ ਘਰ ਦੇ ਵਿੱਚ ਮੌਜੂਦ ਆ। ਅੱਜ ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਤਾਂ ਸਾਹੀਵਾਲ ਦੀ ਤੁਹਾਨੂੰ ਵੱਛੀ ਵਿਖਾਉਣੀ ਆ ਬਾਕਮਾਲ ਤੋਹਫਾ, ਤੇ ਇੱਕ ਤੁਹਾਨੂੰ ਨੀਲੀ ਰਾਵੀ ਨਸਲ ਦੀ ਤੋਕੜ ਮੈਂਹ ਦਿਖਾਉਣੀ ਆ। ਦੋ ਜਾਨਵਰਾਂ ਬਾਰੇ ਦਿਖਾਉਣੇ ਆ, ਦੋਵਾਂ ਜਾਨਵਰਾਂ ਦੇ ਬਾਰੇ ਪੁਖਤਾ ਜਾਣਕਾਰੀ ਆਪਾਂ ਮਾਲਕ ਤੋਂ ਲੈਣੀ ਆ। ਕਰਦੇ ਆ ਗੱਲਬਾਤ, ਪਹਿਲਾਂ ਆਪਾਂ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਸਰਬੇ ਬਾਈ।
ਸਿਹਤਾਂ, ਘਰ ਪਰਿਵਾਰ ਜੀ?
ਬਹੁਤ ਵਧੀਆ, ਕਿਰਪਾ, ਚੜ੍ਹਦੀ ਕਲਾ ਸੱਚੇ ਪਾਤਸ਼ਾਹ ਦੀ।
ਚਲੋ ਸ਼ੁਕਰ ਆ ਬਾਈ। ਅੱਛਾ, ਇੱਕ ਵਾਰੀ ਬਾਈ ਆਪਣਾ ਨਾਮ ਸਾਂਝਾ ਕਰ ਦਈਏ ਜੀ।
ਆਪਣਾ ਨਾਮ ਵੀਰ ਜੀ ਵਿਜੇ ਸਿੰਘ ਹੈ ਜੀ।
ਜੀ।
ਪਿੰਡ ਮੰਡੀ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ ਜੀ।
ਜੀ। ਠੀਕ ਆ ਜੀ। ਅੱਛਾ ਬਾਈ, ਦੋ ਜਾਨਵਰ ਵੇਚਣੇ ਆਪਾਂ ਅੱਜ, ਹਨਾ?
ਹਾਂਜੀ, ਹਾਂਜੀ, ਹਾਂਜੀ।
ਪਹਿਲਾਂ ਨੀਲੀ ਰਾਵੀ ਦੀ ਮੈਂਹ ਬਾਰੇ ਗੱਲ ਕਰ ਲਈਏ, ਕੀ ਡਿਟੇਲ ਆ ਬਾਈ ਇਹਦੀ?
ਇਹ ਸਰਬੇ ਬਾਈ ਆਪਣੀ ਘਰ ਦੀ ਮੱਝ ਆ।
ਓਕੇ।
ਮੰਨ ਲਓ ਸਾਡੀ ਬਾਰਡਰ, ਇੱਥੋਂ ਬਾਰਡਰ ਬੈਲਟ ਦੀ ਹੈ ਫਿਰੋਜ਼ਪੁਰ ਦੀ ਜੀ।
ਠੀਕ ਆ ਜੀ।
ਹਾਂਜੀ, ਤੇ ਇਹ ਤਿੰਨ ਸੂਏ ਆਪਣੇ ਕੋਲ ਸੂ ਗਈ ਬਾਈ ਜੀ।
ਠੀਕ ਆ ਜੀ।
ਹਾਂ, ਤੇ ਚੌਥੇ ਲਈ ਹੁਣ ਇਹ ਦੁਬਾਰਾ ਬਣੀ ਹੈ।
ਠੀਕ ਆ ਜੀ।
ਪਰ ਇਹ ਹੁਣ ਹੀ ਬਣੀ ਆਪਣੇ ਵੱਡੇ ਮਾਲੀ ਤੋਂ।
ਠੀਕ ਆ, ਆਪਣੇ ਆਪ ਤੋਂ ਹੀ ਹੈ ਜੀ?
ਹਾਂ, ਥੋੜੇ ਦਿਨ ਹੋਏ ਆ।
ਠੀਕ ਆ ਜੀ, ਠੀਕ ਆ। ਅੱਛਾ, ਕਿੰਨਾ ਦੁੱਧ ਤੇ ਕਿੰਨਾ ਦੇ ਗਈ ਸੀ ਇਹ ਤਾਜੀ ਸੂਈ?
ਤੇ ਇਹ ਤਾਜੀ ਸੂਈ ਬਾਈ 13 ਤੋਂ ਬਾਹਰ ਤੇ 14 ਤੋਂ ਘੱਟ ਹੈ। ਸਾਡੇ ਕੋਲ ਇੰਨੇ ਡੰਗਰਾਂ 'ਚ ਕੋਈ ਉਵੇਂ ਨਹੀਂ ਮੰਨ ਲਓ।
ਠੀਕ ਆ। ਵੀ ਹਾਂ, ਤੋਂ ਮਤਲਬ ਜੇ ਟੌਪ ਸੇਵਾ ਹੋ ਜੇ ਤਾਂ 15-16 ਨੂੰ ਦੁੱਧ ਨੂੰ ਜਾਊਗੀ।
ਹਾਂਜੀ, ਆਰਾਮ ਨਾਲ, ਆਰਾਮ ਨਾਲ ਜੀ।
ਠੀਕ ਆ।
ਫਿਰ ਇੱਕ ਸਰਬੇ ਦੀ ਗੱਲ ਕੀ ਹੈ, ਮੱਝਾਂ ਮੇਰੇ ਕੋਲ ਹੋਰ ਵੀ ਵਾਧੂ ਹੈਗੀਆਂ, ਆਪਾਂ ਹੋਰ ਵੀ ਫੀਲਡ 'ਚ ਰਹਿੰਦੇ ਹਾਂ।
ਹਾਂ
ਮੱਝਾਂ ਦੀ ਹਮੇਸ਼ਾ ਅਗਾੜੀ ਘੱਟ ਹੁੰਦੀ ਹੈ, ਪਛਾੜੀ ਜ਼ਿਆਦਾ ਹੁੰਦੀ ਹੈ।
ਹਾਂ ਜੀ ਜੀ।
ਇਹ ਮੱਝ ਦੀਆਂ ਸਿਰਫ ਵੱਧ ਤੋਂ ਵੱਧ ਇੱਕ ਜਾਂ ਦੋ ਧਾਰਾਂ ਦਾ ਫਰਕ ਹੋਏਗਾ, ਚਾਰੇ ਥਾਰਾਂ 'ਚ ਬਰਾਬਰ।
ਅੱਛਾ, ਉਹਨੇ ਦੁੱਧ ਗਾਂ ਤੇ ਉਹਨੇ ਪਿੱਛਾ।
ਹਾਂਜੀ, ਬਰਾਬਰ।
ਵੀ ਮੰਨ ਲਓ ਜੇ 7 ਕਿਲੋ ਡੰਗ ਦਾ ਦੁੱਧ ਦਿੰਦੀ ਹੈ ਤੇ 3.5 3 ਕਿਲੋ ਵੀ ਉਹ।
ਹਾਂ, ਇਹਦਾ ਬਰਾਬਰ ਹੈ ਚਾਰਾਂ ਥਾਂ 'ਚ ਓਨਾ ਓਨਾ ਹੀ।
ਕਿਆ ਬਾਤ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫਿਰ ਬਈ ਲੇਵਾ ਬਹੁਤ ਚੰਗਾ ਤਿਆਰ ਕਰਦੀ ਹੋਣੀ ਆ ਤਾਂ।
ਹਾਂ, ਮੰਨ ਲਓ ਟਾਇਟ ਲੇਵੇ ਦੀ ਬਹੁਤ ਸੋਹਣੀ ਤੇ ਨਾੜਾਂ ਨੂੜਾਂ ਹਵਾਨੇ ਤੇ ਬਹੁਤ ਆ ਪਰਲੇ ਪਾਸੇ, ਮੰਨ ਲਓ ਉਹ ਆਪਾਂ ਕੈਮਰੇ 'ਚ ਵਿਖਾ ਦਾਂਗੇ ਬਾਈ ਨੂੰ ਵਿਖਾ ਦੇ।
ਹਾਂ ਠੀਕ ਆ ਬਾਈ। ਅੱਛਾ ਬਾਈ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ?
ਇਹਨੂੰ ਬਾਈ ਜੀ 7 ਮਹੀਨੇ ਹੋ ਗਏ ਸੂਈ ਨੂੰ ਜੀ।
7 ਮਹੀਨੇ ਹੋ ਗਏ ਸੂਈ ਨੂੰ। ਐਤਕੀ ਫਿਰ ਰਿਪੀਟ 'ਚ ਚੱਲ ਗਈ ਇਹ?
ਨਹੀਂ, ਰਿਪੀਟ ਨਹੀਂ, ਇਹਨੂੰ ਟੀਕਾ ਭਰਾਇਆ ਸੀ ਆਪਾਂ ਆਪਣੇ ਵਾਲੇ 852 ਦੇ ਲਿਆਂਦੇ ਸੀ ਉੱਥੋਂ ਪਹਿਲਾਂ, ਤੇ ਇਹ ਦੁਬਾਰਾ ਬਹੁਤ ਗਰਮੀ ਬੜੀ ਸੀ ਬਾਈ ਐਤਕੀ।
ਅੱਛਾ ਅੱਛਾ, ਠੀਕ ਆ, ਠੀਕ ਆ। ਹਾਂ, ਗਰਮੀ ਬਹੁਤ।
ਹਾਂ, ਤੇ ਉਹਦਾ ਕਹਿੰਦਾ ਸੀ ਨਾ ਭਰੀਏ, ਪਰ ਗਰਮੀ 'ਚ ਭਰਤੀ। ਇਹ ਹੁਣ ਦੁਬਾਰਾ ਫਿਰ ਬੋਲ ਪਈ ਐਤਕੀ, ਹੁਣ ਆਪਣੇ 6 ਤਰੀਕ ਨੂੰ ਆਪਣੇ ਵਾਲੇ ਸਾਹਣ ਤੋਂ ਕਰਾਈ ਹੈ।
ਠੀਕ ਆ ਬਾਈ, ਠੀਕ ਆ ਜੀ।
ਹਾਂਜੀ ਹਾਂਜੀ
ਅੱਛਾ, ਹੁਣ ਮੈਂ 6 ਤਰੀਕ ਨੂੰ ਆਪਣੇ ਸਾਹਣ ਤੋਂ ਕਰਾਈ ਹੈ, ਹੈਂ ਜੀ?
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਬਾਈ, ਅੱਜ ਦੁੱਧ ਕਿੰਨਾ ਤਿਆਰ ਆ ਹੁਣ ਤੋਕੜ ਦੇ ਥੱਲੇ ਜੀ?
ਸਹੀ ਬਾਈ ਇਸ ਟਾਈਮ ਇਹਦਾ ਦੁੱਧ ਹੈਗਾ 7 ਕਿਲੋ। ਭਾਵੇਂ ਡੱਬਾ ਮਾਰ ਲਓ, ਭਾਵੇਂ ਦੋ ਵਾਰੀ ਚੋ ਲਓ, ਭਾਵੇਂ ਤਿੰਨ ਵਾਰੀ ਚੋ ਲਓ।
ਠੀਕ ਆ ਜੀ। ਠੀਕ ਆ ਜੀ, ਠੀਕ ਆ।
ਮੰਨ ਲਓ ਕਈ ਵਾਰੀ 3, 3.5 ਕਿਲੋ ਇੱਕ ਟਾਈਮ ਦਾ, ਕਈ ਵਾਰੀ ਵੱਧ ਪਾਈਆ ਘੱਟ।
ਠੀਕ ਆ ਜੀ, ਠੀਕ ਆ।
ਤੇ ਆਪਣੇ ਨਾ ਪੱਠੇ ਮੁੱਕੇ ਪਏ, ਪਸ਼ੂ ਬੜਾ ਜ਼ਿਆਦਾ, 18-19 ਪਸ਼ੂ ਆ।
ਹਾਂ, ਪਸ਼ੂ ਜ਼ਿਆਦਾ ਹੋਏ। ਹਾਂ, ਅੱਛਾ ਬਾਈ, ਜੇ ਕੋਈ ਭਰਾ ਇਹਨੂੰ ਜਾ ਕੇ ਸੇਵਾ ਕਰੇ ਵੱਧ ਵੀ ਜਾਊਗੀ ਹੋਰ ਦੁੱਧ?
ਹਾਂ, ਹੱਦ ਤੋਂ ਜ਼ਿਆਦਾ ਹੈ। ਪੱਕਾ ਵਧੂਗੀ ਜੀ, 2 ਕਿਲੋ ਦੀ ਗਰੰਟੀ ਆਪਣੀ ਹੈ।
ਠੀਕ ਆ, ਠੀਕ ਆ ਵੀ 9-10 ਕਿਲੋ ਤੋਂ।
ਕੱਲੀ ਨੂੰ ਪੱਠੇ ਪਾਵੇ ਇੰਨੇ ਹੀ 8 ਕੁ ਕਿੱਲੇ ਤੇ ਚਲੀ ਜਾਊਗੀ, 8-9 ਕਿਲੋ ਤੇ ਆਰਾਮ ਨਾਲ।
ਹਾਂ ਹਾਂ, 8-9 ਕਿਲੋ ਤੇ ਚਲੀ ਜਾਊਗੀ।
ਹਾਂਜੀ
ਅੱਛਾ, ਬਣੀ ਨੂੰ ਹੁਣ 6 ਦਿਨ ਹੋ ਗਏ ਜੀ ਇਹਨੂੰ?
ਹਾਂਜੀ ਹਾਂਜੀ, 6 ਦਿਨ ਹੋ ਗਏ ਬਈ।
ਠੀਕ ਆ ਬਾਈ, ਠੀਕ ਆ। ਅੱਛਾ ਬਾਈ, ਰੇਟ ਕੀ ਰਹੂਗਾ ਇਹਦਾ?
ਆਪਣੇ ਝੋਟੇ ਤੋਂ ਡਾਇਰੈਕਟ ਲਵਾਈ ਹੈ ਬਈ, ਝੂਠ ਨਹੀਂ ਆਪਾਂ ਮਾਰਨਾ ਕਿਸੇ ਕੋਲ।
ਠੀਕ ਆ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਆਂਦਾ ਆਪਾਂ ਬਈ ਹੁਣ ਆਪਾਂ ਵੇਖੀ ਜਾਈਦਾ ਤੁਹਾਡੇ ਸਾਹਮਣੇ ਸਰਵੇ ਵੀਡੀਓ, ਨਿੱਕੀਆਂ ਨਿੱਕੀਆਂ ਕੱਟੀਆਂ ਲਿਆ ਕੇ ਮੰਨ ਲਓ ਕੋਈ 40,000 ਮੰਗੀ ਜਾਂਦਾ, ਕੋਈ 35,000 ਮੰਗੀ ਜਾਂਦਾ, ਫਿਰ ਉਹਦਾ ਪਤਾ ਨਹੀਂ ਕਿੰਨਾ ਦੇਣਾ ਕਿ ਨਹੀਂ ਦੇਣਾ।
ਹਾਂ ਬਿਲਕੁਲ ਜੀ, ਬਿਲਕੁਲ। ਹਾਂ, ਇਹ ਤਾਂ ਗੱਲ ਹੈ। ਹਾਂਜੀ।
ਇਹਦੇ ਬਈ ਚਾਰ ਆਪਾਂ ਬੱਚੇ ਲਏ ਨੇ, ਚਾਰੇ ਆਪਣੇ ਕੋਲ ਵੇਖ ਲਏ ਕੋਈ ਆ ਗਏ।
ਹੂੰ ਹੂੰ
ਇੱਕ ਜਿਹੜੀ ਐਗਤੀ ਸੂਏ ਦੀ ਕੱਟੀ ਆ, ਦੇਣੀ ਨਹੀਂ ਆਪਾਂ ਮਗਰ ਬਈ।
ਠੀਕ ਆ,
ਹਾਂ, ਪਹਾੜੇ ਤੇ ਮਿਲਦੀ ਆ ਆਰਾਮ ਨਾਲ ਹੀ।
ਠੀਕ ਆ ਜੀ,
ਇੱਕ ਜੱਟ ਦੀ, ਇੱਕ 507 ਦਾ ਕੱਟਾ ਤੇ ਇੱਕ ਰੋਡੇ ਵਾਲੀ ਲਾਈਨ ਚੋਂ ਝੋਟੀ ਸੀ, ਉਹ ਭੂਆ ਕੇ ਕੋਲੇ ਆਂਦੀ।
ਠੀਕ ਆ, ਠੀਕ ਆ,
ਠੀਕ ਹੈ ਜੀ, ਚੌਥਾ ਸੂਆ ਨੇ ਹੈਗਾ ਸੂਣਾ ਮੰਨ ਲਓ, ਤੇ ਜੇ ਜਿਹਾ ਟੀਕਾ ਲਵਾ ਦੋਗੇ ਉਹੋ ਜਿਹਾ ਬੱਚਾ ਦੇਗੀ।
ਠੀਕ ਆ। ਵੀ ਮੰਨ ਲਾ ਜਿਹੜਾ ਸੀਮਨ ਯੂਜ਼ ਕਰ ਲਾਂਗੇ ਉਹ ਬੱਚਾ ਪੈਦਾ ਕਰੂਗੀ।
ਹਾਂਜੀ ਹਾਂਜੀ, ਉਹੀ ਕਰੂਗੀ।
ਠੀਕ ਆ ਬਾਈ, ਠੀਕ ਹੈ।
ਤੇ ਫਿਰ ਉਹਨਾਂ ਚੋਂ ਕੱਟੀਆਂ ਦਾ ਪਤਾ ਨਹੀਂ ਵੀ ਕਿੰਨਾ ਦੇਊਗੀ।
ਹਾਂਜੀ,
ਇਹਦੀ ਗਰੰਟੀ ਹੈ ਵੀ ਮੰਨ ਲਓ 14 ਲੀਟਰ ਦੀ ਆਪਣੀ ਗਰੰਟੀ ਹੈ।
ਠੀਕ ਆ ਜੀ,
ਫਿਰ ਭਾਰ ਦੀ ਥਣਾਂ ਦੇ ਵਿੱਚ ਕੋਈ ਵੀ ਨੁਕਸ ਹੋਵੇ, ਆਪਾਂ ਵੀਡੀਓ ਆਪਦੀ ਸੇਵ ਰੱਖ ਲਵੇ, ਇਹ ਨੁਕਸ ਹੋਵੇ ਆਪਣੇ ਕੋਲ ਡਬਲ ਪੈਸੇ ਦੇ ਕੇ, ਭਾਵੇਂ ਉਹ ਤੋਂ ਬਣੀ ਮੱਝ ਤੇ ਓਨੇ ਪੈਸਿਆਂ ਦੀ ਆਪਾਂ ਨੂੰ ਵਾਪਸ ਦੇ ਦੇ, ਡਬਲ ਪੈਸਿਆਂ ਦੀ।
ਠੀਕ ਹੈ। ਹਾਂ, ਠੀਕ ਹੈ ਜੀ, ਠੀਕ ਆ ਬਾਈ ਜੀ, ਠੀਕ ਆ।
ਮੰਨ ਲਓ 1.25 ਲੱਖ ਦੀ ਮੱਝ ਆ, ਹਾਂ ਹਾਂ, ਡਬਲ ਪੈਸਿਆਂ ਦੀ ਆਪਾਂ ਮੱਝ ਲੈ ਲਾਂਗੇ।
ਜਿੰਨੇ ਦੀ ਅੱਜ ਲੈ ਕੇ ਜਾਊਗਾ ਉਹ ਡਬਲ ਪੈਸੇ ਆਪਾਂ ਤਿਆਰ ਹੋਈ ਮੈਂ ਲੈ ਲਾਂਗੇ। ਠੀਕ ਆ, ਓਕੇ ਜੀ, ਠੀਕ ਆ। ਅੱਛਾ ਬਾਈ, ਹੁਣ ਇਹਨੂੰ ਅੱਜ 8 ਦਿਨ ਹੋ ਗਏ ਟੀਕਾ ਭਰਾਏ ਨੂੰ ਫਿਰ ਹਨਾ, ਬਣੀ ਨੂੰ, ਸੌਰੀ ਹਾਂ, ਝੋਟੇ ਤੋਂ ਕ੍ਰਾਸ ਹੋਈ ਨੂੰ।
ਟੀਕਾ ਨਹੀਂ, ਝੋਟੇ ਤੋਂ ਬਣੀ। ਹਾਂਜੀ ਹਾਂਜੀ,
ਡੋਕਾ ਕਰ ਗਈ ਗੱਭ ਕੇ ਨਹੀਂ ਕੀਤਾ ਨੇ ਹਜੇ?
ਇਹ ਮੈਂ ਨਹੀਂ ਚੋਈ, ਇਹਨਾਂ ਘਰ ਦੇ ਚੋਂਦੇ ਆ, ਧਿਆਨ ਨਹੀਂ ਦਿੱਤਾ।
ਇਹ ਖਿਆਲ ਨਹੀਂ ਕੀਤਾ।
ਹਾਂਜੀ, ਇਸ ਗੱਲ ਦਾ।
ਠੀਕ ਆ ਬਾਈ, ਤੋਰ ਦਈਏ ਬਾਈ, ਕੱਢਿਓ ਬਾਹਰ ਨੂੰ ਮਾੜਾ ਜਿਹਾ ਇਹਨੂੰ।
ਹੂੰ ਹੂੰ
ਲੈ ਵੀ ਮਿੱਤਰੋ, 7-8 ਦਿਨ ਹੋ ਗਏ ਆ ਮਤਲਬ ਮੈਂ ਕ੍ਰਾਸ ਹੋਈ ਨੂੰ। ਕਿਹੜੇ ਸਾਲ ਕਿਹੜਾ ਸੀਗਾ ਆਪਣਾ ਬਾਈ? 500
852 ਜੀ,
ਨਾਗ ਬੁੱਲ ਦਾ ਮਾਮਾ ਹੈ, 852 852 ਸਾਲ ਜਿਹੜਾ ਪਿੱਛੇ ਜੇ ਬੋਲੀ ਹੋਈ ਸੀ, ਉੱਥੋਂ ਬਾਈ ਹੁਣਾਂ ਨੇ ਖਰੀਦਿਆ।
CRB number 852 number ਜੀ।
ਉਹ ਸਾਹਣ ਤੋਂ ਕਰਮਾਂ ਵਾਲੀ ਕ੍ਰਾਸ ਹੋਈ ਹੋਈ ਆ। 7 ਕਿਲੋ ਦੁੱਧ ਐਨ ਕੰਡੇ ਵਾਲਾ ਦੋਵਾਂ ਟਾਈਮਾਂ ਦੇ ਥੱਲੇ ਰੈਡੀ ਆ। ਕੱਟੀ ਲੈਣ ਵਾਲੀ ਗੱਲ ਵਾਂਗੂ ਵਾਕਈ ਬਈ ਅੱਜ ਤੁਸੀਂ ਕੱਟੀ ਲੈਣੇ ਆ, 30-32 ਹਜ਼ਾਰ ਦੀ ਕੱਟੀ ਮਿਲਦੀ ਆ ਆਪਾਂ ਨੂੰ, ਤੇ ਉਹਦਾ ਪਤਾ ਨਹੀਂ ਉਹਨੇ ਕੀ ਕਰਨਾ ਹੁੰਦਾ। ਤੇ ਇਹ ਬਾਈ ਦੀ ਗੱਲ ਵਾਂਗੂ ਵੀ ਇਹ 7-8 ਕਿਲੋ ਦੁੱਧ ਤਾਂ ਅੱਜ ਤੁਹਾਡੇ ਘਰੇ ਚਲਾ ਜਾਣਾ। ਫਿਰ ਇਹਦਾ ਪੀਕ ਲੈਵਲ ਜਿਹੜਾ ਰਿਕਾਰਡ ਆ ਉਹ 13 ਤੋਂ 14 ਕਿਲੋ ਦਾ ਗਰੰਟੀ ਵਾਲਾ। 7 ਮਹੀਨਿਆਂ ਦੀ ਇਹ ਸੂਈ ਹੋਈ ਆ ਕਰਮਾਂ ਵਾਲੀ। ਤੇ ਬਾਈ ਉਹਨਾਂ ਨੇ ਟੀਕਾ ਭਰਾਤਾ ਸੀ, ਟੀਕੇ ਤੇ ਕ੍ਰਾਸ ਹੋ ਕੇ ਨਹੀਂ, ਮੰਨ ਲਓ ਕਈ ਵਾਰੀ ਕ੍ਰੋਸਿੰਗ ਪਸ਼ੂ ਚੱਕਦਾ ਨਹੀਂ ਹੁੰਦਾ ਇਸ ਨੂੰ। ਵੈਸੇ ਬਾਈ ਉਹਨਾਂ ਨੇ ਪਹਿਲਾਂ ਟੀਕਿਆਂ ਤੇ ਹੀ ਬੱਚੇ ਲਏ ਹੋਏ ਇਹਦੇ ਪੇਟੋਂ ਕਰਮ ਵਾਲੀ ਦੇ, ਪਰ ਐਤਕੀ ਸਾਹਣ ਤੋਂ ਕ੍ਰੋਸ ਆ।
ਇੱਧਰੋਂ।
ਹੁਣ ਆਜੋ, ਇੱਕ ਤੁਹਾਨੂੰ ਟੌਪ ਦੀ ਸਾਹੀਵਾਲ ਵੱਛੀ ਦਿਖਾਉਣਾ ਮੈਂ। ਅੱਛਾ ਬਾਈ, ਵੱਛੀ ਖੀਰੀ ਹੋਈ ਹੈ ਦੰਦਾਂ ਤੋਂ?
ਹਾਂਜੀ, ਖੀਰੀ ਹੈ ਜੀ।
ਠੀਕ ਆ,
ਆਹ ਹੀਟ ਹੋਣੇ ਆਈ ਹੋਈ ਹੈ ਬਾਈ ਇਹਦੀ।
ਠੀਕ ਆ,
ਹਾਂ, ਤੇ ਪਰ ਉਹ ਕਹਿੰਦਾ ਵੀ ਅਜੇ ਬੱਚੇ ਦਾ ਨਹੀਂ ਮੰਨ ਲਓ ਇੱਕ ਢੀਕ ਰਹਿਣ ਦਿਓ।
ਠੀਕ ਆ ਜੀ, ਵੀ ਪਹਿਲੀ ਵਾਰੀ ਆਈ ਇਹ ਹੀਟ ਦੇ ਵਿੱਚ?
ਅਗਲੀ ਵਾਰੀ ਭਰਾ ਦੇ। ਹਾਂਜੀ ਹਾਂਜੀ
ਠੀਕ ਆ ਬਾਈ, ਪਲੀ ਪੁਲੀ ਚੰਗੀ ਆ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦਾ ਮਾਂ ਦਾ 15-16 ਲੀਟਰ ਹੈਗਾ ਸੀ।
ਠੀਕ ਆ, ਇਹਦੇ ਸੀਮਨ ਦੀ ਕੋਈ ਜਾਣਕਾਰੀ ਹੈਗੀ ਹੈ ਕਿ ਨਹੀਂ ਜੀ?
ਹਾਂਜੀ। ਨਹੀਂ ਵੀਰੇ, ਹੈਗੀ ਹੈ, ਸਰਕਾਰੀ ਸੀਮਨ ਦੀ ਹੈ।
ਠੀਕ ਆ।
ਮੰਨ ਲਓ ਤਾਂ ਸਰਕਾਰੀ ਭਰਿਆ ਸੀ ਮੁੰਡੇ ਨੇ, ਪਰ ਹੈਗਾ ਨਹੀਂ ਐਵੇਂ।
ਠੀਕ ਆ।
ਮੇਰੇ ਕੋਲ ਸੀਮਨ ਤਾਂ ਸਾਹੀਵਾਲ ਦੇ ਵਾਧੂ ਪਿਆ ਘੱਟੋ ਘੱਟ, ਪਰ ਝੂਠ ਮਾਰਨਾ ਨਹੀਂ ਬਈ।
ਠੀਕ ਆ। ਹਾਂ, ਵੀ ਆਪਾਂ ਨੂੰ ਕਨਫਰਮ ਨਹੀਂਗਾ।
ਤੇ ਘਰੇ ਹਾਂਜੀ, ਉਹ ਪਤਾ ਨਹੀਂ ਕਿਹੜਾ, ਕਿਉਂਕਿ ਉਦੋਂ ਲਿਖੀ ਤਾਂ ਨਹੀਂ ਸੀ ਤੇ ਯਾਦ ਭੁੱਲ ਜਾਂਦਾ, ਹੁਣ ਲਿਖੀ ਦਾ ਸਾਰਿਆਂ ਦੇ ਵਿੱਚ।
ਠੀਕ ਆ ਬਾਈ। ਅੱਛਾ ਠੀਕ ਹੈ ਬਾਈ, ਠੀਕ ਹੈ ਬਾਈ। ਹੁਣ ਇਹਦਾ ਰੇਟ ਕੀ ਰਹੂਗਾ ਵੱਛੀ ਦਾ ਜੀ?
ਇਹ ਆਪਾਂ ਰੇਟ ਬਾਈ ਜੀ 22,000 ਦੀ ਵੱਛੀ ਦੇ ਦਾਂਗੇ ਬਾਈ ਯਾਰ।
ਠੀਕ ਆ ਬਾਈ, ਤੋਰੀ ਵੀਰੇ ਮਾੜਾ ਕੱਢੀ ਬਾਹਰ ਨੂੰ।
ਨਾਲੇ ਠੰਡੀ ਸੀਲ ਆ ਬਾਈ, ਇਹ ਨਹੀਂ ਕੋਈ ਵੀ ਮੰਨ ਲਓ ਜਿਵੇਂ ਕਿਸ ਤਰ੍ਹਾਂ ਦਾ ਵੀ ਮੰਨ ਲਓ
ਠੀਕ ਆ ਬਾਈ, ਠੀਕ। ਲੈ ਵੀ ਮਿੱਤਰੋ, ਪਿਓਰ ਸਾਹੀਵਾਲ, ਕੱਢਿਓ ਬਾਹਰ ਨੂੰ, ਤੋਰ ਲਿਓ ਬਾਈ। ਜੇ ਕਿਸੇ ਨੇ ਸਾਹੀਵਾਲ ਦਾ ਸ਼ੌਂਕ ਪੂਰਾ ਕਰਨਾ ਬਾਈ, ਅੱਜ ਕੱਲ੍ਹ ਸੋਚੀਏ ਤਾਂ ਵੱਛੀ ਬੱਚਾ ਤਿਆਰ ਕਰਨ ਦੇ 2 ਸਾਲ ਡੇਢ ਦੇ ਵਿੱਚ ਬਾਈ 60,000 ਦਾ ਦੁੱਧ 50 ਦਾ ਪੀ ਜਾਂਦਾ, ਤੇ ਬਣੀ ਬਣਾਈ ਵਹਿੜ ਤੁਹਾਨੂੰ ਕਰਮਾਂ ਵਾਲੀ 22,000 ਦੇ ਵਿੱਚ ਮਿਲ ਜਾਣੀ ਹੈ।
ਸੁੱਟ ਜਾ
ਪਿਓਰ ਸਾਹੀਵਾਲ ਕੁਆਲਿਟੀ ਤੁਸੀਂ ਆਪ ਇਹਦੇ ਵਿੱਚ ਚੈੱਕ ਕਰ ਸਕਦੇ ਆ। ਬਰੀਕੀ ਬਰੂਕੀ ਵੱਛੀ ਦੇ ਵਿੱਚ ਤੁਸੀਂ ਆਪ ਪਿਓਰਟੀ ਇਹਦੀ ਚੈੱਕ ਕਰ ਸਕਦੇ ਆ ਕਰਮਾਂ ਵਾਲੀ ਦੇ ਮਿੱਤਰੋ।
ਪਾਸੇ ਬੱਚੇ, ਪਾਸੇ ਪਾਸੇ ਰਹਿ।
ਹਾਂਜੀ, ਦੇਖ ਸਕਦੇ ਆ ਦੰਦਾਂ ਤੋਂ ਇਹ ਕਰਮਾਂ ਵਾਲੀ ਖੀਰੀ ਆ, ਸਾਊ ਸਲੱਗ ਚੰਗੀ ਆ, ਪ੍ਰੋਪਰ ਸੀਮਨ ਦੀ ਜਿਹੜੇ ਰਿਕਾਰਡ ਨਹੀਂ ਮਿਲਿਆ ਜਾਂਦਾ ਹੈ ਕਿਸੇ ਚੰਗੇ ਦੀ, ਕਿਉਂਕਿ ਬਾਈ ਉਹਨਾਂ ਕੋਲੇ ਸਾਰੇ ਜਾਨਵਰ ਹੀ ਸਾਹੀਵਾਲ ਦੇ ਸੀਮਨ ਆ ਜਿਹੜੇ ਚੰਗੇ ਯੂਜ਼ ਕਰਦੇ ਆ।
ਬਿਲਕੁਲ ਜੀ, ਕੋਈ ਗੱਲ ਨਹੀਂ, ਕੋਈ ਛਾਂਗ ਫੂਟ ਨਹੀਂ ਹੈਗੀ ਬਈ।
ਵੇਖੋ ਇੱਕ ਇੱਧਰਲੇ ਪਾਸੇ ਨਿੱਕੀ ਜਿਹੀ ਵੱਛੀ ਸਾਹੀਵਾਲ ਦੀ, ਵੇਖ ਕਿੱਡੀ ਸੋਹਣੀ ਬਾਈ। ਇਹ ਕਿਹੜੇ ਦੀ ਆ ਗਈ ਬਾਈ?
ਇਹ 1066 ਦੀ ਸੈਗ ਦੇ।
ਸੈਗ ਦੇ 1066 ਦੀ। ਅੱਛਾ, ਤੇ ਇਹ ਗਿਰਦ ਆ ਗਈ ਨਾਲ ਬਾਈ?
ਹਾਂਜੀ ਹਾਂਜੀ। ਹਾਂ, ਇਹ ਲਵਾਇਆ ਸਾਹੀਵਾਲ ਦਾ ਹੀ, ਉਹਦੀ ਵੱਛੀ ਹੈ ਔਲੀ ਵੈੜ ਦੀ, ਇਹ ਵੀ ਉਹਦੀ ਹੈ।
ਹਾਂ, ਠੀਕ ਆ, ਠੀਕ ਆ।
ਆਹ ਆਪਣੀ ਉਹ ਵੱਡੀ ਗਾਂ ਜਿਹੜੀ ਇੱਥੇ ਬਾਹਰ ਗਈ ਚਲੀ ਮੈਂ,
ਅੱਛਾ, ਇਹ ਵੱਛੀ ਕਿੰਨੇ ਦੀ ਹੋ ਗਈ? ਗਿਰ ਕਿੰਨੇ ਚਿਰ ਦੀ ਹੋ ਗਈ ਬਾਈ?
ਇਹ ਹੋ ਗਈ ਜੀ 1.5 ਸਾਲ ਦੀ ਹੋ ਗਈ ਬਈ।
1.5 ਸਾਲ ਦੀ ਹੋ ਗਈ।
ਹਾਂ, ਆਹ ਵੱਡੀ ਹੈ ਇਹਦੇ ਨਾਲ।
ਅੱਛਾ, ਇਹ ਦੋਵਾਂ ਦਾ ਮੰਨ ਲਾ ਥੋੜਾ ਬਹੁਤ ਹੀ ਫਰਕ ਆ ਹਨਾ ਉਮਰ ਦੇ ਵਿੱਚ, 6 ਕੁ ਮਹੀਨਿਆਂ ਦਾ ਫਰਕ ਹੈ।
ਹਾਂਜੀ ਹਾਂਜੀ, ਥੋੜਾ 6 ਕੁ ਮਹੀਨਿਆਂ ਦਾ ਫਰਕ ਹੈਗਾ ਜੀ।
ਠੀਕ ਹੈ।
ਤੇ ਆਹ 21083 ਦੀ ਹੈ ਜੀ।
21084 ਦੀ ਜੀ, 83 ਦੀ।
ਹਾਂ, 21083 ਸੈਗ ਦਾ ਹੀ ਹੈ।
ਠੀਕ ਹੈ, ਸੈਗ ਦੀ ਹੈ ਵੀ।
ਹਾਂਜੀ, ਉਹ ਗਾਂ।
ਠੀਕ ਹੈ, ਸੈਗ ਦਾ ਮੈਂ ਮੰਨ ਲਾ ਦੁੱਧ ਦੇ ਵਿੱਚ ਰਿਜ਼ਲਟ ਟੌਪ ਆ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ। ਅੱਛਾ, ਇਹ 22,000 ਦੀ ਵੱਛੀ ਦੇ ਦਿਆਂਗੇ ਆਪਾਂ।
ਹਾਂਜੀ।
ਲੈ ਮਿੱਤਰੋ, 22,000 ਦੀ ਵੱਛੀ ਮਿਲ ਜੂਗੀ, 60,000 ਦੀ ਮੈਂ ਬਾਈ ਹੁਣੀਆਂ ਦਾ ਦੇਵਾਂਗੇ। ਵਿੱਚੋਂ ਥੋੜਾ ਬਹੁਤਾ ਤਾਂ ਮਾਣ ਤਾਣ ਕਰ ਦੋਗੇ ਮੌਕੇ ਤੇ ਆਏਗੇ ਤਾਂ?
ਨਹੀਂ, ਉਹਦਾ ਮੁੱਲ ਜ਼ਿਆਦਾ, ਆਪਾਂ ਦਾਂਗੇ 60,000 ਦੀ ਬਾਈ।
ਠੀਕ ਆ ਬਾਈ, ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਜੀ,
ਮੁੱਲ 65,000 ਆ ਬਾਈ। ਹਾਂ, ਉਹ ਆਪਾਂ ਕਿਤੇ ਗੱਲਾਂ ਕਰਦੇ ਬਾਈ, ਤੁਹਾਨੂੰ ਮੈਂ ਕਿਹਾ ਵੀ ਦੇ ਆਪਾਂ ਇੰਨੇ ਦੀ ਦਾਂਗੇ, ਇਹ ਤੋਂ ਘੱਟ ਨਹੀਂ ਦੇਣੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ। ਅੱਛਾ, ਨੰਬਰ ਸਾਂਝਾ ਕਰ ਦਈਏ ਇੱਕ ਵਾਰੀ ਜੀ।
ਹਾਂਜੀ, 99144 73749 ਜੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
ਇੱਕ ਨੰਬਰ ਹੋਰ ਬੋਲ ਦਈਏ,
ਨਹੀਂ, ਇਹੀ ਨੰਬਰ ਇੱਕ ਵਾਰੀ
99144 73749।
ਜੀ। ਠੀਕ ਹੈ ਬਾਈ।